ਭਰਾਵਾਂ ਜੈ ਮਸੀਹ ਦੀ। ਅਸੀਂ ਟਰਪਈ ਤੋਂ ਆਏ, ਨਾਮ ਮੇਰਾ ਅਨੀਤਾ ਵਾ। ਤੇ ਭੈਣ ਭਰਾਓ, ਮੈਂ ਆਪਣੇ ਪਤੀ ਬਾਰੇ ਗਵਾਹੀ ਦੇਣਾ ਚਾਹੁੰਦੀ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਦੋਂ ਇਹਨਾਂ ਨੂੰ ਪਹਿਲੀ ਵਾਰੀ ਲੈ ਕੇ ਆਂਦਾ ਸੀ, ਕਿੰਨਾ ਬੁਰਾ ਹਾਲ ਸੀ ਇਹਨਾਂ ਦਾ। ਤੇ ਜਦੋਂ ਅਸੀਂ ਸਿਸਟਰ ਜੀ ਕੋਲ ਦੁਆ ਕਰਾਈ ਤੇ ਪ੍ਰਭੂ ਨੇ ਇਹਨਾਂ ਨੂੰ ਚੰਗਿਆ ਕੀਤਾ। ਬਹੁਤ ਜ਼ਿਆਦਾ ਫਰਕ ਆ, ਥੋੜੀ ਮਤਲਬ ਕਮਜ਼ੋਰੀ ਆ ਇਹਨਾਂ ਦੇ ਸਰੀਰ 'ਚ ਕੋਈ, ਜੋ ਵੀ ਉਹ ਰੱਬ ਦੀ ਦਾ ਰੱਬ ਜਾਣਦਾ ਵਾ, ਪ੍ਰਭੂ ਆਪੇ ਨੂੰ ਚੰਗਿਆ ਕਰੇਗਾ। ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਹੁਣ ਦੁਆ ਵੀ ਕਰਦੇ ਆ ਤੇ ਕਿ ਮਤਲਬ ਜਿੱਦਾਂ ਅੱਗੇ ਇਹਨਾਂ ਨੂੰ ਸ਼ੈਤਾਨੀ ਅਟੈਕ ਹੁੰਦੇ ਸੀ, ਉਹ ਪ੍ਰਭੂ ਯਿਸੂ ਨੇ ਇਹਨਾਂ ਨੂੰ ਚੰਗਿਆ ਕੀਤਾ ਵਾ। ਤੇ ਮੈਂ ਰੱਬ ਦੀ ਦਾਸੀ ਦਾ ਬਹੁਤ ਧੰਨਵਾਦ ਕਰਦੀ ਆ, ਜਿਨ੍ਹਾਂ ਦੀ ਦੁਆ ਦੇ ਨਾਲ ਇਹਨਾਂ ਨੂੰ ਬਹੁਤ ਵੀ ਮਤਲਬ ਸ਼ੈਤਾਨ ਨੇ ਘੇਰਿਆ ਹੋਇਆ ਹੈ ਤੇ ਰੱਬ ਨੇ ਇਹਨਾਂ ਨੂੰ ਚੰਗਿਆ ਕੀਤਾ। ਸਾਰਿਆਂ ਨੂੰ ਜੈ ਮਸੀਹ ਦੀ।
ਨਸ਼ਿਆਂ ਤੋਂ ਜਿਹੜਾ ਭੈਣ ਕਹਿੰਦੇ, ਨਸ਼ੇ ਜਿਹੜੇ ਛੱਡੇ ਨੇ?
ਹਾਂਜੀ, ਸ- ਅਹ ਜ- ਇਹਨਾਂ ਨੇ ਹੁਣ ਕੂਲਿਪਾਂ ਤੇ ਬੀੜੀਆਂ ਪੀਂਦੇ ਸੀ, ਉਹ ਵੀ ਛੱਡ ਦਿੱਤੀਆਂ ਵਾ ਤੇ ਥੋੜਾ ਹੀ ਹੋਰ ਕਮਜ਼ੋਰੀ, ਉਹ ਵੀ ਪ੍ਰਭੂ ਦੂਰ ਕਰੇ ਇਹਨਾਂ ਦੀ।
ਹਾਲੇਲੂਇਆ। ਜ਼ੋਰਦਾਰ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਇਹ ਭੈਣ ਦੱਸਣ ਦੇ ਸੀ ਕਿ ਵੀ ਇਹ ਨਸ਼ੇ ਕਰਦੇ ਸੀ, ਬੀੜੀਆਂ ਵਗੈਰਾ ਪੀਂਦੇ ਸੀ। ਇਹਨਾਂ ਨੇ ਪਹਿਲੀ ਤਰੀਕ ਤੋਂ ਆਪੇ ਹੀ ਫੜਾ ਦਿੱਤੀਆਂ ਕਿ ਅੱਜ ਤੋਂ ਬਾਅਦ ਮੈਂ ਨਹੀਂ ਪੀਣੀਆਂ। ਹਾਲੇਲੂਇਆ। ਤੇ ਕਿੰਨੀ ਵੱਡੀ ਪ੍ਰਭੂ ਦੀ ਕਿਰਪਾ ਹੈ। ਹਾਲੇਲੂਇਆ। ਸੱਚਮੁੱਚ ਮੇਰਾ ਪਰਮੇਸ਼ਰ ਜੀਵਨ ਨੂੰ ਬਦਲਣ ਵਾਲਾ। ਲੋਕ ਕਹਿੰਦੇ ਇਹ ਧਰਮ ਬਦਲਦੇ, ਧਰਮ ਨਹੀਂ ਬਦਲਦੇ, ਯਿਸੂ ਮਸੀਹ ਸਾਡੇ ਜੀਵਨ ਨੂੰ ਬਦਲਦੇ ਆ। ਹਾਲੇਲੂਇਆ।